ਧਮਕੜਾ ਹੈ। ਜੇ ਤੁਸੀਂ ਕਹਿੰਦੇ ਆ ਵੀ ਅੱਜ ਗਿਣਤੀ ਆ, ਜਰਾ ਥੋੜ੍ਹਾ ਅਕਲ ਨੂੰ ਹੱਥ ਮਾਰਿਓ, ਹਨਾ। ਮੈਂ ਗੁੱਸੇ ਕਿਉਂ ਆ? ਅੱਛਾ, ਮੈਂ ਜਿਹੜੀ ਆਮ ਆਵਾਮ ਆ, ਮੈਂ ਉਹਨਾਂ ਨੂੰ ਵੀ ਇਹ ਗੱਲ ਦੱਸਣੀ ਚਾਹੁੰਦਾ, ਮੈਂ ਗੁੱਸੇ ਕਿਉਂ ਆ ਇਹਨਾਂ ਨੂੰ। ਜੇ ਇਹਨਾਂ ਨੇ ਇਹ ਗੱਲ ਕਰਨੀ ਆ ਕਿ ਮੈਂ ਜਿਹੜਾ ਆਪਣੀ ਚਰਚ ਦੇ ਵਿੱਚ ਜਿਹੜੇ ਵਿਸ਼ਵਾਸੀ ਬਪਤਿਸਮਾ ਲੈਂਦੇ ਆ, ਜਦੋਂ ਉਹਨਾਂ ਨੂੰ ਅਸੀਂ ਬਪਤਿਸਮਾ ਸਰਟੀਫਿਕੇਟ ਦਿੰਦੇ ਆ, ਕਿ ਉਹਨਾਂ ਨੂੰ ਪੱਕੇ ਤੌਰ ਤੇ ਐਸਡੀਐਮ ਸਾਹਿਬ ਦੇ ਕੋਲੋਂ ਆਪਾਂ ਪੱਕੇ ਤੌਰ ਤੇ ਉਹਨਾਂ ਨੂੰ ਕ੍ਰਿਸਚਨ ਬਣਾਈਏ, ਤੇ ਤੁਹਾਡੇ ਨਾਲ ਕਿਤੇ ਨਾ ਕਿਤੇ ਮੈਨੂੰ ਲੱਗਦਾ ਢਿੱਡੀ ਪੀੜ ਵਾ, ਖਾਸ ਕਰਕੇ ਅੰਕੁਰ ਯੂਸਫ ਨਰੂਲਾ ਜੀ ਦੀ ਵੱਧਦੀ ਮਿਨਿਸਟਰੀ ਨੂੰ ਦੇਖ ਕੇ ਕਿਤੇ ਨਾ ਕਿਤੇ ਤੁਸੀਂ ਚਾਹੁੰਦੇ ਹੋ ਕਿ ਪੰਜਾਬ ਦੇ ਵਿੱਚ ਐਂਟੀ ਕਨਵਰਜਨ ਬਿੱਲ ਲਾਅ ਹੋਵੇ, ਪਾਸ ਹੋਵੇ ਤੇ ਜਿਹੜੀ ਜਿਹੜੀ ਭੀੜ ਵੱਧਦੀ ਜਾ ਰਹੀ ਹੈ ਰੁਕੇ। ਅਸਲ ਦੇ ਵਿੱਚ ਤੁਸੀਂ ਗੱਦਾਰ ਹੋ ਕ੍ਰਿਸਚੀਅਨ ਕਮਿਊਨਿਟੀ ਦੇ, ਤੁਸੀਂ ਮਸੀਹਤ ਨੂੰ ਵਾਧਾ ਨਹੀਂ ਦੇਖਣਾ ਚਾਹੁੰਦੇ। ਤੇ ਤੋਤਲੀ ਸਾਹਿਬ, ਤੁਹਾਡੀਆਂ ਜਿਹੜੀਆਂ ਫੋਟੋਆਂ ਵੀਡੀਓ ਵਾਇਰਲ ਹੋਈਆਂ, ਤੁਹਾਨੂੰ ਨਾਲ ਖੜੇ ਦੇਖ ਕੇ ਜਿਹੜੀਆਂ ਪੈਣੀਆਂ ਸੀ ਉਹ ਵੀ ਨਹੀਂ ਪਾਈਆਂ। ਅਗਲੇ ਕਹਿੰਦੇ ਇਹ ਸਾਰੇ ਇੱਕੋ ਜਿਹੇ ਹੀ ਹੋਣੇ ਆ। ਤੇ ਇਸ ਲਈ ਆਪਣਾ ਜਲੂਸ ਆਪ ਨਾ ਕੱਢੋ। ਕਮਿਊਨਿਟੀ ਬਹੁਤ ਜਾਗਰਤ ਆ, ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਜਨਾਬ, ਇੱਥੇ ਬੱਚਾ ਬੱਚਾ ਜਾਣਦਾ, ਠੀਕ ਹੈ ਨਾ, ਕਿਹਨੇ ਖੰਜਰ ਚਲਾਏ ਆ ਤੇ ਕਿਹਨੇ ਦੁਆਵਾਂ ਕੀਤੀਆਂ। ਇਸ ਕਰਕੇ ਥੋੜਾ ਜਿਹਾ ਜੇ ਅਕਲ ਉਕਲ ਨਹੀਂ ਹੈਗੀ ਤਾਂ ਕਿਰਪਾ ਚੁੱਪ ਰਹਿਣ ਦੀ ਕਿਰਪਾਲਤਾ ਕਰੋ। ਹਾਲੇਲੂਇਆ। ਸਾਰਿਆਂ ਨੂੰ ਜੈ ਮਸੀਹ ਦੀ। ਟਾਈਟਲ ਤੁਸੀਂ ਪੜ੍ਹ ਲਿਆ ਹੋਣਾ ਕਿ ਤੋਤਲੀ ਸਾਹਿਬ ਨੂੰ ਜਵਾਬ ਦੇਣਾ। ਤਾਂ ਪਹਿਲਾਂ ਤਾਂ ਮੇਰੇ ਵੱਲੋਂ ਸਾਰਿਆਂ ਨੂੰ ਜੈ ਮਸੀਹ ਦੀ। ਔਰ ਬੜਾ ਲੋਕੀ ਕਹਿੰਦੇ ਕਿ ਮਸਲਾ ਭਖਿਆ ਹੋਇਆ, ਮਸਲਾ ਭਖਣਾ ਨਹੀਂ। ਜੇ ਤੁਸੀਂ ਕੌਮ ਦੇ ਖਿਲਾਫ ਤੁਸੀਂ ਬਿਆਨਬਾਜ਼ੀ ਕਰੋ ਔਰ ਟੁੱਚੇ ਸ਼ਬਦਾਂ ਦੇ ਵਿੱਚ ਬਿਆਨਬਾਜ਼ੀ ਕਰੋ ਔਰ ਕੋਈ ਤੁਹਾਨੂੰ ਮਸੀਹ ਕੌਮ ਦਾ ਵਿੱਚ ਕੋਈ ਨੁਮਾਇੰਦਾ ਤੁਹਾਨੂੰ ਪੁੱਛਣ ਵਾਲਾ ਨਾ ਹੋਵੇ, ਤੁਸੀਂ ਜੋ ਆਪਣੇ ਮਨ ਆਈਆਂ ਗੱਲਾਂ ਤੁਸੀਂ ਕਰੋ, ਤੇ ਜੇ ਕੋਈ ਤੁਹਾਨੂੰ ਕਿਸੇ ਨੇ ਸਵਾਲ ਪੁੱਛ ਲਿਆ ਵੀ ਤੁਸੀਂ ਇਸ ਸਵਾਲ ਦਾ ਜਵਾਬ ਦਿਓ, ਤੁਸੀਂ ਕਿਸ ਲਹਿਜੇ ਦੇ ਨਾਲ ਇਹ ਕਹਿੰਦੇ ਕਿ ਮਿਨਿਸਟਰੀਆਂ ਵਿੱਚ ਆਉਣ ਵਾਲੇ ਲੋਕ ਮਸੀਹ ਨਹੀਂ, ਜਦ ਕਿ ਖੁਦ ਤੁਸੀਂ ਮਿਨਿਸਟਰੀਆਂ ਨੂੰ ਰਿਪਰੈਜ਼ੈਂਟ ਕਰ ਰਹੇ ਆ, ਖੁਦ ਤੁਹਾਡੇ ਜਿਹੜੇ ਆਤਮਿਕ ਪਿਤਾ ਨੇ ਉਹਨਾਂ ਦਾ ਨਾਮ ਹਾਲੇ ਤੱਕ ਮਸੀਹ ਨਹੀਂ ਉਹਨਾਂ ਦੇ ਨਾਂ ਦੇ ਪਿੱਛੇ ਲੱਗਿਆ। ਤੇ ਸਾਡੇ ਤੋਤਲੀ ਸਾਹਿਬ ਕਹਿੰਦੇ ਸੀਗੇ ਕਿ ਜਿਹੜੇ ਜੀ ਭੀੜਾਂ ਦੇ ਵਿੱਚ, ਜਿਹੜੇ ਇਕੱਠ ਦੇ ਵਿੱਚ ਲੋਕ ਆਉਂਦੇ ਆ, ਤੇ ਉਹ ਉਹ ਲੋਕ ਜਿਹੜੇ ਨੇ, ਉਹ ਉਹ ਲੋਕ ਜਿਹੜੇ ਇਕੱਠ ਦੇ ਵਿੱਚ ਆਉਂਦੇ ਨੇ, ਉਹ ਲੋਕ ਜਿਹੜੇ ਮਸੀਹੀ ਨਹੀਂ ਹੈਗੇ, ਉਹ ਲੋਕ ਸਿਰਫ ਇੱਕ ਫੋਲੋਵਰ ਨੇ, ਕਿਉਂਕਿ ਉਹ ਹਜੇ ਵੀ ਜਿਹੜਾ ਚੁੰਨੀ ਲਾਲ ਆ ਤੇ ਉਹ ਚੁੰਨੀ ਲਾਲ ਹੀ ਆ, ਤੇ ਜਿਹੜਾ ਸਰਬਜੀਤ ਸਿੰਘ ਆ ਤੇ ਉਹ ਸਰਬਜੀਤ ਸਿੰਘ ਹੀ ਆ। ਤਾਂ ਮੈਂ ਪੁੱਛਣਾ ਚਾਹੁੰਦਾ ਕਿ ਜਿਹੜੇ ਤੁਹਾਡੇ ਆਤਮਿਕ ਪਿਤਾ ਨੇ, ਜਿਹੜੇ ਤੁਹਾਡੇ ਆਤਮਿਕ ਅਗੁਏ ਨੇ, ਉਹਨਾਂ ਦਾ ਨਾਂ ਵੀ ਤੁਸੀਂ ਥੋੜਾ ਚੇਂਜ ਕਰਵਾ ਲੈਂਦੇ ਤਾਂ ਫਿਰ ਤੁਸੀਂ ਗੱਲ ਕਰਦੇ। ਆਓ ਤੁਹਾਨੂੰ ਮੈਂ ਇਹਨਾਂ ਦੀ ਵੀਡੀਓ ਦਿਖਾਉਣਾ। ਕਹਿੰਦੇ ਨਾ ਵੀ ਕੰਜਰਾਂ ਦੀ ਡੁੱਲ ਗਈ ਦਾਲ ਤੇ ਅਖੇ ਅਸੀਂ ਚੱਟ ਚੱਟ ਖਾਂਦੇ ਆ, ਉਹ ਹਿਸਾਬ ਇਹਨਾਂ ਦਾ ਆ। ਆ ਦੇਖੋ, ਪਹਿਲਾਂ ਪਹਿਲਾਂ ਇਹ ਪਤਾ ਨਹੀਂ ਭੰਗ ਪੀਤੀ ਹੁੰਦੀ ਆ, ਪਤਾ ਨਹੀਂ ਕੋਈ ਪੈਗ ਪੁੱਗ ਲੱਗਿਆ ਹੁੰਦਾ, ਪਹਿਲਾਂ ਬਿਆਨਬਾਜ਼ੀਆਂ ਕਰਨ ਦੇ ਫਿਰ ਸਫਾਈਆਂ ਦਿੰਦੇ ਸੀ, ਐਦਾਂ ਨਹੀਂ ਸੀ ਐਦਾਂ ਕਹਿਣਾ ਸੀ। ਤੇ ਪਹਿਲਾਂ ਹੀ ਸੋਚ ਸਮਝ ਕੇ ਲਿਖ ਲਿਆ ਕਰੋ ਜੋ ਤੁਸੀਂ ਬਿਆਨ ਦੇਣਾ ਹੁੰਦਾ ਨਾ, ਉਹਨੂੰ ਲਿਖਿਆ ਕਰੋ ਤੋਤਲੀ ਸਾਹਿਬ, ਤਾਂ ਜੋ ਤੁਹਾਨੂੰ ਪਤਾ ਲੱਗੇ ਮੈਂ ਕੀ ਬੋਲਣ ਲੱਗਿਆ, ਕੀ ਮੈਂ ਉਹਦੇ ਬਾਰੇ ਬਿਆਨਬਾਜ਼ੀ ਕਰਨ ਲੱਗਿਆ। ਆਹ ਸੁਣੋ ਜੀ, ਤੋਤਲੀ ਸਾਹਿਬ ਆਪਣੀ ਸਫਾਈ ਦੇਣ ਲੱਗੇ ਮੇਰੀ ਵੀਡੀਓ ਤੋਂ ਬਾਅਦ। ਜਦੋਂ ਮੈਂ ਵੀਡੀਓ ਪਾਈ, ਉਹਨਾਂ ਦੇ ਬਿਆਨਾਂ ਦੇ ਉੱਤੇ ਕਿੰਤੂ ਪਰੰਤੂ ਕੀਤੀ, ਤਾਂ ਉਦੋਂ ਬਾਅਦ ਇਹ ਆਪਣੇ ਜਿਹੜੇ ਆ ਦੇ ਰਹੇ ਆਪਣੇ ਸਫਾਈ ਦੇ ਰਹੇ ਕਿ ਅਸੀਂ ਐਦਾਂ ਨਹੀਂ ਸੀ ਐਦਾਂ ਕਹਿਣੇ ਆ। ਸੁਣੋ ਪਹਿਲਾਂ,
ਉਹਨਾਂ ਨੂੰ ਜੇਲ੍ਹਾਂ ਤੱਕ ਵੀ ਪਹੁੰਚਾਇਆ।
ਆ ਸੁਣੋ ਜੀ।
ਔਰ ਜੇ ਮੈਂ ਇਸ ਐਲਬਰਟ ਦੂਆ ਜੀ ਦੀ ਬਿਆਨ ਦੀ ਗੱਲ ਕਰਾਂ
ਹੂੰ ਸੁਣੋ ਜੀ।
ਤੇ ਮੈਨੂੰ ਲੱਗਦਾ ਨਾ ਕਿਤੇ ਨਾ ਕਿਤੇ ਜਾਂ ਤਾਂ ਉਹ ਗੱਲ ਕਲੀਅਰ ਨਹੀਂ ਕਰ ਪਾਏ ਤੇ ਜਾਂ ਜਿਹੜੇ ਲੋਕ
ਹਾਂਜੀ ਹਾਂ ਹਾਂ
ਕੁਝ ਲੋਕਾਂ ਦੇ ਪਿੱਠੂ ਬਣ ਕੇ ਪਿੱਛੇ ਲੱਗ ਕੇ ਉਸ ਗੱਲ ਨੂੰ ਜਾਣਬੁੱਝ ਕੇ ਘੁਮਾ ਰਹੇ ਨੇ।
ਹੂੰ ਹਾਂ ਅੱਛਾ ਜੀ।
ਜਦ ਕਿ ਵਿਸ਼ਾ ਇਹ ਸੀਗਾ ਕਿ ਜੇ ਲੱਖਾਂ ਦੀ ਭੀੜ
ਅੱਛਾ ਜੀ। ਆ ਹਾਂ
ਧਾਰਮਿਕ ਸੰਮੇਲਨਾਂ ਦੇ ਵਿੱਚ ਆਉਂਦੀ ਹੈ ਤੇ ਫਿਰ ਸਾਡੇ ਜਿਹੜੇ ਰਾਜਨੀਤਿਕ ਲੋਕ ਜਿਹੜੇ ਇਲੈਕਸ਼ਨ ਕੰਟੈਸਟ ਕਰਦੇ ਨੇ, ਫਿਰ ਉਹ ਭੀੜ ਜਿਹੜੀ ਹੈ ਵੋਟ ਬੈਂਕ ਦੇ ਵਿੱਚ ਤਬਦੀਲ ਕਿਉਂ ਨਹੀਂ ਹੁੰਦੀ?
ਅੱਛਾ ਅੱਛਾ ਹਾਂ। ਹੁਣ ਇਹਨੂੰ ਪੁੱਛਾਂ, ਤੂੰ ਬ੍ਰਦਰ ਇਨ ਲਾਅ ਲੱਗਦਾ ਵੀ ਤੈਨੂੰ ਦਸੀਏ ਭੀੜ ਕਨਵਰਟ ਕਿਉਂ ਨਹੀਂ ਹੁੰਦੀ? ਤੇ ਤੂੰ ਐਮਐਲਏ ਆ, ਕੌਣ ਤੂੰ, ਕੌਣ ਹੈ, ਕੌਣ ਆ? ਪਹਿਲਾਂ ਇਹ ਦੱਸ ਤੂੰ ਕੀ ਰਿਪਰੈਜ਼ੈਂਟ ਕਰਦਾ ਤੇਰਾ ਤੇਰੀ ਕੌਮ ਨੂੰ, ਮਸੀਹ ਕੌਮ ਨੂੰ ਕੀ ਦੇਣ ਵਾ? ਤੂੰ ਗੱਲ ਕਰਦਾ ਡੱਡੂ ਆਣੇ ਦੀ, ਨਾਲੇ ਫਲਾਣੇ, ਨਾਲੇ ਧਮਕੜੇ ਦੀ। ਤੇ ਪਹਿਲੀ ਗੱਲ ਤਾਂ ਮੈਂ ਤੈਨੂੰ ਇਹ ਪੁੱਛਦਾ ਵੀ ਤੂੰ ਕਹਿੰਦਾ ਜੀ ਐਲਬਰਟ ਦੂਆ ਨੂੰ ਗੱਲ ਰੱਖਣੀ ਨਹੀਂ ਆਈ। ਐਲਬਰਟ ਦੂਆ ਇਹ ਬੜਾ ਸੂਝਵਾਨ ਬੰਦਾ ਆ ਤੇ ਮੈਨੂੰ ਕਿਤੇ ਨਾ ਕਿਤੇ ਸ਼ੱਕ ਆ ਕਿ ਤੁਸੀਂ ਜਾਣ ਬੁੱਝ ਕੇ ਐਲਬਰਟ ਦੂਆ ਤੋਂ ਕਹਿਲਾਇਆ ਵੀ ਤੂੰ ਏਦਾਂ ਕਹਿ। ਐਲਬਰਟ ਦੂਆ ਨੂੰ ਮੈਂ ਬਹੁਤ ਚਿਰ ਤੋਂ ਜਾਣਦਾ, ਉਹ ਬੜਾ ਸਿਆਣਾ ਬੰਦਾ, ਪਰ ਕਿਤੇ ਨਾ ਕਿਤੇ ਤੇਰੇ ਪਿੱਛੇ ਜ਼ਰੂਰ ਲੱਗਿਆ ਹੋਊਗਾ, ਠੀਕ ਹੈ ਜੀ। ਹਾਂ, ਬੰਦਾ ਹੋ ਜਾਂਦਾ ਬਹਿਕਾਵੇ ਚ ਜਾਂਦਾ। ਉਹਨਾਂ ਨੇ ਮੰਨਿਆ ਕਿ ਮੈਨੂੰ ਕਿਸੇ ਨੇ ਮਤਲਬ ਬਹਿਕਾਇਆ। ਉਹਨਾਂ ਨੇ ਵੀ ਆਪਣੀ ਲਾਈਫ 'ਚ ਕਿਹਾ ਕਿ ਮੈਂ ਕਿਸੇ ਦੇ ਬਹਿਕਾਵੇ ਦੇ ਵਿੱਚ ਬੋਲਿਆ। ਹੁਣ ਤੁਸੀਂ ਕਹੀਏ ਨੇ ਸਾਨੂੰ ਗੱਲ ਨਹੀਂ ਰੱਖਣੀ ਆਈ, ਸਾਡੇ ਕਹਿਣ ਦਾ ਮਤਲਬ ਐਦਾਂ ਨਹੀਂ ਸੀ ਤੇ ਉਦਾਂ ਨਹੀਂ ਸੀ। ਅਸੀਂ ਕਹਿੰਦੇ ਜੀ ਜਿਹੜੀ ਭੀੜ 'ਚ ਲੋਕ ਆਉਂਦੇ ਫਾਲੋਅਰ ਆ। ਜਿਹੜੀ ਭੀੜ ਤੁਸੀਂ ਆਪਣੀ ਚਰਚ 'ਚ ਇਕੱਠੀ ਕੱਢੀ ਆ ਤੋਤਲੀ ਸਾਹਿਬ, ਤੇ ਉਹਨਾਂ ਦਾ ਸਰਟੀਫਿਕੇਟ ਨਹੀਂ ਮੰਗਿਆ ਤੁਹਾਡੇ ਤੋਂ ਕਿਸੇ ਨੇ? ਤੁਹਾਨੂੰ ਐ ਨਹੀਂ ਕਿਸੇ ਨੇ ਕਿਹਾ ਬਈ ਤੁਸੀਂ ਜਿਹੜਾ ਸੁਖਪਾਲ ਰਾਣਾ ਮਿਨਿਸਟਰੀ ਨੂੰ ਰਿਪਰੈਜ਼ੈਂਟ ਕਰਦੇ ਆ ਕਿ ਤੁਹਾਡੇ ਦਾ ਆਪਣੇ ਆਤਮਿਕ ਪਿਤਾ ਦਾ ਨਾਂ ਜਿਹੜਾ ਸੁਖਪਾਲ ਰਾਣਾ ਹੈ, ਤੁਸੀਂ ਵੀ ਸਾਨੂੰ ਕਿੱਦਾਂ ਕਹਿੰਦੇ ਵੀ ਆਪਣੇ ਨਾਮ ਨੂੰ ਚੇਂਜ ਕਰੋ? ਅੱਛਾ, ਫਿਰ ਤੁਸੀਂ ਗੱਲ ਕਰਦੇ ਆ ਜੀ, ਕਹਿੰਦੇ ਜੀ ਇਹ ਪਤਾ ਨਹੀਂ ਮੈਨੂੰ Pastor ਨਹੀਂ ਲੱਗਦਾ, ਮੈਨੂੰ ਇਹਦਾ ਲਹਿਜਾ ਨਹੀਂ ਲੱਗਦਾ। ਮੇਰੀ ਗੱਲ ਸੁਣ ਲਾ, ਸਾਡੀ ਤਸੀਰ ਨਾ ਤੱਤੀ ਆ, ਕਿਉਂਕਿ ਅਸੀਂ ਕੱਚੇ ਘਰਾਂ ਦੇ ਉੱਤੋਂ ਉੱਠੇ ਆ ਤੇ ਅਸੀਂ ਸਵੇਰੇ ਉੱਠ ਕੇ ਨਾ ਬ੍ਰੈਡਾਂ ਤੇ ਜਾਮ ਲਾ ਕੇ ਨਹੀਂ ਸੀ ਖਾਂਦੇ, ਠੀਕ ਹੈ ਜੀ। ਅਸੀਂ ਕੰਗਣੀ ਤੱਕ ਨਾ ਸਟੀਲ ਦਾ ਗਲਾਸ ਉੱਪਰ ਤੱਕ ਚਾਹ ਦਾ ਭਰ ਕੇ, ਜਿੰਨਾ ਚਿਰ ਦੋ ਗਲਾਸ ਨਹੀਂ ਨਾ ਪੀਂਦੇ ਸੀਗੇ, ਉਨਾ ਚਿਰ ਸਾਨੂੰ ਕਹਿ ਲਓ ਕਿ ਕਹਿਣ ਦਾ ਮਤਲਬ ਅੱਖਾਂ ਨਹੀਂ ਸੀ ਖੁੱਲਦੀਆਂ। ਮੈਂ ਉਹ ਪੰਜਾਬੀ ਆ ਤੇ ਸਾਡੀ ਤਸੀਰ ਮੁੱਢੋਂ ਤੱਤੀ ਹੈ। ਤੇ ਮੈਂ ਰੱਬ ਨਾਲ ਰੱਬ ਨਾਲ ਪਹਿਲਾਂ ਕਮਿਟਮੈਂਟ ਕੀਤੀ ਸੀ ਕਿ ਰੱਬਾ ਜੇ ਮੇਰੇ ਤੋਂ ਸੇਵਾ ਲੈਣੀ ਤਾਂ ਇਦਾਂ ਹੀ ਲੈ ਲਈ, ਕਿਉਂਕਿ ਮੈਂ ਆਪਣੇ ਤੇਵਰ ਚੇਂਜ ਨਹੀਂ ਕਰ ਸਕਦਾ। ਤੈਨੂੰ ਹੁਣ ਮੇਰੇ ਤੇਵਰ ਬੜੇ ਤਿੱਖੇ ਲੱਗੇ ਹੈਂ। ਪਹਿਲਾਂ ਤੂੰ ਕਹਿੰਦਾ ਮੈਂ ਨਹੀਂ ਜਾਣਦਾ ਸਰਬਜੀਤ ਕੌਣ ਆ, ਹੁਣ ਤੂੰ ਸੁੱਤਾ ਪਿਆ ਵੀ ਸਰਬਜੀਤ ਸਰਬਜੀਤ ਕਰਦਾ, ਕਿਉਂਕਿ ਤੈਨੂੰ ਸਵਾਲ ਪੁੱਛ ਲਿਆ, ਤੈਨੂੰ ਸਵਾਲ ਪੁੱਛ ਲਿਆ ਬਈ ਤੂੰ ਕੌਣ ਹੁੰਦਾ ਇਹ ਗੱਲ ਕਹਿਣ ਵਾਲਾ ਬਈ ਜਿਹੜੀ ਉੱਥੇ ਕ੍ਰਿਸਚੀਅਨ ਜਿਹੜੇ ਲੋਕ ਆਉਂਦੇ ਉਹ ਫਾਲੋਅਰ ਆ। ਸੁਖਪਾਲ ਰਾਣਾ ਫਾਲੋਅਰ ਨੇ? ਦੱਸੋ ਉਹਨਾਂ ਦਾ ਉਹਨਾਂ ਦਾ ਨਾਮ ਕਿੱਥੇ, ਕਿੰਨੀਆਂ ਪੀੜ੍ਹੀਆਂ ਤੋਂ ਮਸੀਹੀ ਨੇ? ਤੁਹਾਡੇ ਤੋਂ ਕਿਸੇ ਨੇ ਸਰਟੀਫਿਕੇਟ ਮੰਗਿਆ? ਨਾਲੇ ਤੁਸੀਂ ਕੌਣ ਹੁੰਨੇ ਹੋ? ਤੁਸੀਂ ਤੁਸੀਂ ਹੈ ਕੌਣ ਜਿਹੜੇ ਕਹਿੰਦੇ ਹੋ ਜੀ ਸਾਨੂੰ ਤੁਸੀਂ ਐਦਾਂ ਕਰੋ ਜੀ, ਸੀਟਾਂ ਇੰਨੀਆਂ ਹੋ ਗਈਆਂ, ਇੰਨੀ ਗਿਣਤੀ ਆ, ਫਲਾਨਾ ਨਾਲੇ ਧਮਕੜਾ ਹੈ? ਜੇ ਤੁਸੀਂ ਕਹਿੰਦੇ ਆ ਵੀ ਅੱਜ ਗਿਣਤੀ ਆ, ਜਰਾ ਥੋੜ੍ਹਾ ਅਕਲ ਨੂੰ ਹੱਥ ਮਾਰਿਓ ਹਨਾ। ਮੈਂ ਗੁੱਸੇ ਕਿਉਂ ਆ? ਅੱਛਾ, ਮੈਂ ਜਿਹੜੀ ਆਮ ਆਵਾਮ ਆ, ਮੈਂ ਉਹਨਾਂ ਨੂੰ ਵੀ ਇਹ ਗੱਲ ਦੱਸਣੀ ਚਾਹੁੰਦਾ ਮੈਂ ਗੁੱਸੇ ਕਿਉਂ ਇਹਨਾਂ ਨੂੰ। ਜੇ ਇਹਨਾਂ ਨੇ ਇਹ ਗੱਲ ਕਰਨੀ ਆ ਕਿ ਮੈਂ ਜਿਹੜਾ ਆਪਣੀ ਚਰਚ ਦੇ ਵਿੱਚ ਜਿਹੜੇ ਵਿਸ਼ਵਾਸੀ ਬਪਤਿਸਮਾ ਲੈਂਦੇ ਆ, ਜਦੋਂ ਉਹਨਾਂ ਨੂੰ ਅਸੀਂ ਬਪਤਿਸਮਾ ਸਰਟੀਫਿਕੇਟ ਦਿੰਦੇ ਆ ਕਿ ਉਹਨਾਂ ਨੂੰ ਪੱਕੇ ਤੌਰ ਤੇ ਐਸਡੀਐਮ ਸਾਹਿਬ ਦੇ ਕੋਲੋਂ ਆਪਾਂ ਪੱਕੇ ਤੌਰ ਤੇ ਉਹਨਾਂ ਨੂੰ ਕ੍ਰਿਸਚੀਅਨ ਬਣਾਈਏ, ਤਾਂ ਇਹ ਗੱਲਾਂ ਮੈਂ ਆਮ ਆਵਾਮ ਨੂੰ ਪੁੱਛਣਾ ਚਾਹੁੰਦਾ ਕਿ ਇਹ ਗੱਲਾਂ ਪ੍ਰੈਸ ਕਾਨਫਰੰਸ ਦੇ ਵਿੱਚ ਕਰਨ ਵਾਲੀਆਂ?
ਵੀ ਤੁਸੀਂ ਜਿਹੜੀ ਕੰਮ ਕਰਨ ਨੂੰ, ਜਿਹੜੀ ਗੱਲ ਕਰਨ ਨੂੰ ਪ੍ਰੈਸ ਕਾਨਫਰੰਸ ਰੱਖੀ ਆ, ਤੁਸੀਂ ਉਹ ਗੱਲ ਕਰੋ। ਤੁਸੀਂ ਐਂ ਕਹੋ, ਤੁਸੀਂ ਆਪ ਵੀਡੀਓ ਵਾਇਰਲ ਕੀਤੀ, ਐਲਬਰਟ ਦੂਆ ਨੇ ਆਪ ਵੀਡੀਓ ਪਾਈ ਜੇ ਅਸੀਂ ਪ੍ਰੈਸ ਕਾਨਫਰੰਸ ਇਸ ਲਈ ਕੀਤੀ ਸੀ ਵੀ ਉਸ ਬੰਦੇ ਨੂੰ ਨੁਮਾਇੰਦਗੀ ਦਿੱਤੀ ਜਾਵੇ, ਉਸ ਬੰਦੇ ਨੂੰ ਜਿਹੜਾ ਮਿਨੋਰਟੀ ਕਮਿਸ਼ਨ ਦਾ ਚੇਅਰਮੈਨ ਲਾਇਆ ਜਾਵੇ ਜਿਹੜਾ ਚਾਰ ਪੀੜ੍ਹੀਆਂ ਤੋਂ ਉੱਤੋਂ ਮਸੀਹ ਆ। ਤੁਸੀਂ ਗੱਲ ਤਾਂ ਇਹ ਕਰਨ ਦੇ ਲਈ ਬੈਠੇ ਆ ਤੇ ਗੱਲ ਤੁਸੀਂ ਪਤਾ ਨਹੀਂ ਖਾਧੀ ਪੀਤੇ ਵਿੱਚ ਜਿੱਦਾਂ ਕਹਿੰਦੇ ਨਾ ਵੀ ਆ ਬੈਲ ਮੁਝੇ ਮਾਰ, ਉਹ ਕੰਮ ਤੁਹਾਡਾ ਹੈ। ਤੁਸੀਂ ਵੀ ਸਿੰਗ ਫਸਾ ਲੈਂਦੇ ਦੂਜੇ ਪਾਸੇ ਤੇ ਠੀਕ ਆ, ਆਪ ਤੁਸੀਂ ਮਿਨਿਸਟਰੀਆਂ ਨੂੰ ਰਿਪਰੈਜ਼ੈਂਟ ਕਰਦੇ ਆ ਵੀ ਜੀ ਮਿਨਿਸਟਰੀਆਂ ਮਿਨਿਸਟਰੀਆਂ, ਫਿਰ ਤੁਸੀਂ ਤੁਹਾਨੂੰ ਮਿਨਿਸਟਰੀਆਂ ਤੋਂ ਅੱਗ ਵੀ ਲੱਗਦੀ ਆ। ਤੇ ਗੱਲ ਅਸਲ ਵਿੱਚ ਗੌਰਵ ਦੀ ਚੇਅਰਮੈਨੀ ਨੂੰ ਲੈ ਕੇ ਆ ਤੇ ਇਹ ਲੋਕ ਵੀ ਜਾਣਦੇ ਆ। ਹੁਣ ਗੱਲ ਰਹੀ ਘੱਟ ਗਿਣਤੀ ਦੀ, ਜੇ ਤੁਹਾਨੂੰ ਇਦਾਂ ਲੱਗਦਾ ਆ ਵੀ ਅਸੀਂ ਆਪਣੇ ਜਿਹੜੇ ਕਮਿਊਨਿਟੀ ਦੇ ਲੋਕਾਂ ਨੂੰ ਵੀ ਜਾਗਰਤ ਕਰੀਏ, ਤੁਹਾਨੂੰ ਸੂਝਵਾਨ ਬਣ ਕੇ ਚਰਚਾਂ ਦੇ ਵਿੱਚ ਜਾ ਕੇ ਕੈਂਪ ਲਗਾ ਕੇ ਪਾਸਟਰਾਂ ਨੂੰ, ਲੀਡਰਾਂ ਨੂੰ, ਚਰਚ ਮੈਂਬਰਾਂ ਨੂੰ ਅਵੇਅਰਨੈਸ ਫੈਲਾਉਣ ਦੀ ਲੋੜ ਆ, ਕੈਂਪ ਲਾਉਣ ਦੀ ਲੋੜ ਆ। ਤੁਸੀਂ ਬਹਿ ਕੇ ਮੂੰਹ ਚੱਕ ਕੇ, ਮੈਨੂੰ ਮੈਨੂੰ ਲੱਗਦਾ ਮੂੰਹ ਵੀ ਨਹੀਂ ਧੋਤਾ ਹੋਣਾ, ਕੁਰਲੀ ਵੀ ਨਹੀਂ ਕੀਤੀ ਹੋਣੀ, ਲਾ ਕੇ ਘੁੱਟ ਘੁੱਟ ਪੈਗ ਤੇ ਬਹਿ ਗਿਆ ਪ੍ਰੈਸ ਰਿਪੋਰਟਰ ਦੇ ਮੂਹਰੇ ਕਿ ਜੀ ਜਿਹੜੇ ਲੋਕ ਆਉਂਦੇ ਉਹ ਫਲੋਵਰ ਆ, ਫਲਾਨਾ ਨਾਲੇ ਧਮਕੜਾ। ਮੈਂ ਤਾਂ ਸਮਝ ਨਹੀਂ ਆਉਂਦੀ ਤੈਨੂੰ ਪ੍ਰਧਾਨ ਕਿਹਨੇ ਬਣਾਤਾ, ਠੀਕ ਹੈ ਜੀ, ਕਿਹਨੇ ਤੈਨੂੰ ਕਿਹਾ ਵੀ ਤੂੰ ਕ੍ਰਿਸਚੀਅਨ ਕਮਿਊਨਿਟੀ ਦਾ ਪ੍ਰਧਾਨ, ਤੈਨੂੰ ਗੱਲ ਤਾਂ ਰੱਖਣੀ ਨਹੀਂ ਆਉਂਦੀ। ਤੇ ਗੱਲ ਤੁਸੀਂ ਕੀ ਕਹਿਣਾ ਚਾਹੁੰਦੇ, ਕੀ ਰਿਪਰੈਜ਼ੈਂਟ ਕਰਨਾ ਚਾਹੁੰਦੇ ਤੁਸੀਂ, ਗੱਲਾਂ ਤੁਸੀਂ ਅੱਗੇ ਮੂਹਰੇ ਕੀ ਕਰਨ ਲੱਗ ਜਾਂਦੇ, ਹੈਰਾਨ ਵਾਲੀ ਗੱਲ ਨਹੀਂ। ਅੱਛਾ, ਫਿਰ ਤੁਸੀਂ ਕਹਿੰਦੇ ਹੋ ਜੀ ਕ੍ਰਿਸਚੀਅਨ ਕਮਿਊਨਿਟੀ ਅੰਕੜਿਆਂ ਵਿੱਚ ਹੈ ਨਹੀਂ। ਤੁਸੀਂ ਕਹਿਣਾ ਕੀ ਚਾਹੁੰਦੇ ਹੋ ਕਿ ਅਸੀਂ ਇਹ ਪੇਸ਼ ਕਰੀਏ ਜੀ ਦੋ ਹਜ਼ਾਰ ਚੌਵੀ ਦੇ ਵਿੱਚ ਜਾਂ ਦੋ ਹਜ਼ਾਰ ਬਾਈ ਜਾਂ ਦੋ ਹਜ਼ਾਰ ਵੀਹ ਦੇ ਵਿੱਚ ਜਿਹੜੇ ਪੰਜਾਬ ਦੇ ਮਸੀਹ ਸੀਗੇ ਜੀ ਉਹ ਪੰਜ ਹਜ਼ਾਰ ਸੀਗੇ ਤੇ ਅੱਜ ਪੰਜ ਲੱਖ ਹੋ ਗਏ। ਤਾਂ ਦੱਸੋ ਸਰਕਾਰਾਂ ਐਂਟੀ ਕਨਵਰਜਨ ਬਿੱਲ ਤੁਹਾਡੇ ਇਹ ਗੱਲ ਤੋਂ ਲੈ ਕੇ ਆਉਣਗੀਆਂ ਕਿ ਸਾਡੇ ਪੰਜ ਹਜ਼ਾਰ ਹੀ ਮਸੀਹ ਆ ਜੀ ਕਾਗਜ਼ਾਂ ਦੇ ਵਿੱਚ, ਜਾਂ ਇਸ ਗੱਲ ਤੋਂ ਐਂਟੀ ਕਨਵਰਜਨ ਬਿੱਲ ਲੈ ਕੇ ਆਉਣਗੀਆਂ ਵੀ ਇਹ ਦੋ ਸਾਲ ਪਹਿਲਾਂ ਪੰਜ ਹਜ਼ਾਰ ਸੀ ਤੇ ਅੱਜ ਪੰਜ ਲੱਖ ਹੋ ਗਏ? ਤੁਸੀਂ ਮੈਨੂੰ ਤਾਂ ਐਂ ਲੱਗਦਾ ਵੀ ਕਿਤੇ ਨਾ ਕਿਤੇ ਨਾ ਤੁਸੀਂ ਕਿਸੇ ਡਿਨੋਮੀਨੇਸ਼ਨ ਦੇ ਪਿੱਠੂ ਬਣ ਕੇ, ਮਤਲਬ ਜਿਹੜੀ ਜਿਹੜੇ ਲੋਕ ਬਿੱਲ ਲਿਆਉਣਾ ਚਾਹੁੰਦੇ ਆ, ਅਸਲ ਵਿੱਚ ਕਿਤੇ ਨਾ ਕਿਤੇ ਤੁਹਾਡੇ ਨਾ ਕਿਤੇ ਨਾ ਕਿਤੇ ਮੈਨੂੰ ਲੱਗਦਾ ਢਿੱਡੀ ਪੀੜ ਵਾ, ਖਾਸ ਕਰਕੇ ਅੰਕੁਰ ਯੂਸਫ ਨਰੂਲਾ ਜੀ ਦੀ ਵੱਧਦੀ ਮਿਨਿਸਟਰੀ ਨੂੰ ਦੇਖ ਕੇ ਕਿਤੇ ਨਾ ਕਿਤੇ ਤੁਸੀਂ ਚਾਹੁੰਦੇ ਹੋ ਕਿ ਪੰਜਾਬ ਦੇ ਵਿੱਚ ਐਂਟੀ ਕਨਵਰਜਨ ਬਿੱਲ ਲਾਅ ਹੋਵੇ, ਪਾਸ ਹੋਵੇ ਤੇ ਜਿਹੜੀ ਜਿਹੜੀ ਭੀੜ ਵੱਧਦੀ ਜਾ ਰਹੀ ਹੈ ਰੁਕੇ। ਅਸਲ ਦੇ ਵਿੱਚ ਤੁਸੀਂ ਗੱਦਾਰ ਹੋ ਕ੍ਰਿਸਚੀਅਨ ਕਮਿਊਨਿਟੀ ਦੇ, ਤੁਸੀਂ ਮਸੀਹਤ ਨੂੰ ਵਾਧਾ ਨਹੀਂ ਦੇਖਣਾ ਚਾਹੁੰਦੇ। ਹਾਂ, ਜੇ ਤੁਸੀਂ ਮਸੀਹ ਕਮਿਊਨਿਟੀ ਨੂੰ ਵਾਧਾ ਦੇਖਣਾ ਚਾਹੁੰਦੇ ਹੁੰਦੇ, ਜੇ ਤੁਸੀਂ ਇਸ ਚੀਜ਼ ਨੂੰ ਵਾਧਾ ਦੇਖਣਾ ਚਾਹੁੰਦੇ ਹੁੰਦੇ ਤਾਂ ਫਿਰ ਤੁਸੀਂ ਇਹ ਜਾ ਕੇ ਮਿਹਨਤ ਕਰਦੇ, ਤੁਸੀਂ ਆਪਣੀ ਕਮਿਊਨਿਟੀ ਦੇ ਲੋਕਾਂ ਨੂੰ ਮਿਲਦੇ, ਜਾ ਕੇ ਮਿਹਨਤ ਕਰਦੇ, ਮਿਹਨਤ ਕਰਕੇ ਉਹਨਾਂ ਨੂੰ ਦੱਸਦੇ ਭਾਈ ਆ ਇੱਦਾਂ ਨਹੀਂ ਤੇ ਇੱਦਾਂ ਕਰਨਾ। ਤੁਸੀਂ ਬਹਿ ਕੇ ਲਾ ਕੇ ਟੁੱਲੂ ਜੇ ਪੈਗ ਤੇ ਬਹਿ ਜਾਂਦੇ ਆ ਤੇ ਫਿਰ ਤੁਸੀਂ ਆ ਕੇ ਆਪਣੀ ਸਟੇਟਮੈਂਟ ਦੇਣ ਲੱਗ ਜਾਂਦੇ ਜੀ ਇੱਦਾਂ ਨਹੀਂ ਤੇ ਉੱਦਾਂ ਨਹੀਂ। ਫਿਰ ਤੁਹਾਨੂੰ ਜਿਹੜਾ ਤੁਹਾਨੂੰ ਜੇ ਕੋਈ ਗੱਲ ਪੁੱਛ ਲਵੇ, ਜੇ ਤੁਹਾਨੂੰ ਕੋਈ ਸੱਚੀ ਗੱਲ ਆਖ ਦੇਵੇ ਭਾਈ ਤੇਰੀ ਸਟੇਟਮੈਂਟ ਗਲਤ ਵਾ, ਤੁਸੀਂ ਦੱਸੋ ਤੁਸੀਂ ਤੁਸੀਂ ਜ਼ਿੰਮੇਵਾਰੀ ਲੈਂਦੇ ਹੋ ਛੜੀਆਂ ਦੀ ਸਟੇਟਮੈਂਟ ਦੀ? ਐਲਬਰਟ ਦੂਆ ਸਾਹਿਬ ਨੇ ਛੜੀਆਂ ਤੱਕ ਕਹਿ ਦਿੱਤਾ, ਤੁਸੀਂ ਕੀ ਕਰ ਕੀ ਰਹੇ ਹੋ? ਕਿੱਥੋਂ ਤੁਸੀਂ ਕਹਿੰਦੇ ਵੀ ਅਸੀਂ ਕੌਮ ਦੇ ਠੇਕੇਦਾਰ ਹਾਂ? ਠੀਕ ਹੈ ਜੀ, ਉਹ ਤਾਂ ਚਲੋ ਮੈਨੂੰ ਨਹੀਂ ਪਤਾ ਕਿ ਪਰਮੇਸ਼ਰ ਉਹਨਾਂ ਨੂੰ ਮਾਫ ਕਰੇ। ਐਲਬਰਟ ਦੂਆ ਹਨਾ ਤੁਹਾਡੇ ਵਿੱਚੋਂ ਸਭ ਤੋਂ ਵਧੀਆ ਜਿਹਨੂੰ ਮੈਂ ਬੰਦਾ ਸਮਝਦਾ ਸੀ ਸਨਾਵਰ ਮਸੀਹ ਭੱਟੀ, ਠੀਕ ਆ, ਇੱਕ ਐਸਾ ਬੰਦਾ ਜਿਹੜਾ ਤੁਹਾਡੇ ਵਿੱਚ ਬਹਿੰਦਾ, ਜਿਹਨੂੰ ਆਪਣੀ ਗੱਲ ਰੱਖਣ ਦਾ ਤਰੀਕਾ ਪਤਾ ਤੇ ਲਹਿਜਾ ਪਤਾ ਕਿ ਮੈਂ ਆਪਣੀ ਗੱਲ ਨੂੰ ਕਿੱਦਾਂ ਪੇਸ਼ ਕਰਨਾ ਤੇ ਕਿੱਦਾਂ ਮੈਂ ਆਪਣੀ ਗੱਲ ਨੂੰ ਰੱਖਣਾ। ਤੁਸੀਂ ਉਸ ਬੰਦੇ ਨੂੰ ਵੀ ਆਪਣੇ ਮਗਰ ਲਾ ਕੇ ਨਾ ਉਹ ਤੋਂ ਵੀ ਗਲਤ ਬਿਆਨਬਾਜ਼ੀ ਕਰਾਈ ਜਾਂਦੇ। ਉਹ ਫਿਰ ਵੀ ਕਿਤੇ ਨਾ ਕਿਤੇ ਤੁਹਾਡੇ ਵਿੱਚ ਸਿਆਣਾ ਬੰਦਾ ਬੈਠਾ ਤੇ ਤੁਹਾਡੇ ਨਾਲ ਕਿਤੇ ਨਾ ਕਿਤੇ ਤੁਹਾਡੇ ਨਾਲ ਚੰਗੀ ਗੱਲ ਕਰਦਾ। ਤਾਂ ਤੁਸੀਂ ਪਤਾ ਨਹੀਂ ਗੌਰਵ ਗੌਰਵ ਗੌਰਵ, ਮੈਨੂੰ ਤਾਂ ਮੈਨੂੰ ਲੱਗਦਾ ਤੁਹਾਨੂੰ ਸੁਪਨੇ ਵੀ ਗੌਰਵ ਦੇ ਹੀ ਆਉਂਦੇ ਹੋਣੇ ਆ।
ਠੀਕ ਹੈ ਜੀ। ਰਾਤ ਨੂੰ ਉੱਠ ਉੱਠ ਕੇ ਬਹਿੰਦੇ ਹੋਣੇ ਵੀ ਗੌਰਵ ਮੇਰੇ ਸੁਪਨੇ 'ਚ ਆ ਗਿਆ ਜੀ। ਗੌਰਵ ਨੂੰ ਚੇਅਰਮੈਨੀ ਮਿਲੇ ਨਾ ਮਿਲੇ, ਠੀਕ ਹੈ ਜੀ, ਗੌਰਵ ਦੀ ਜਿਹੜੀ ਛਾਪ ਦਿਲਾਂ ਦੇ ਵਿੱਚ ਆ ਨਾ, ਉਹ ਖਾਸਾ ਟਾਈਮ ਲੱਗਣਾ ਤੁਹਾਨੂੰ ਮਿਟਾਉਣ ਦੇ ਲਈ, ਉਹ ਮਿਟਣੀ ਨਹੀਂ। ਉਹ ਦਿਲਾਂ ਤੇ ਨਾਮ ਲਿਖਿਆ ਗਿਆ ਕਿਉਂਕਿ ਉਹ ਬੰਦੇ ਨੇ ਕਮਿਊਨਿਟੀ ਦੇ ਲਈ ਕੰਮ ਕੀਤਾ, ਕੌਮ ਦੇ ਲਈ ਕੰਮ ਕੀਤਾ। ਤੇ ਅੱਜ ਆਮ ਆਦਮੀ ਪਾਰਟੀ, ਅੱਜ ਆਮ ਆਦਮੀ ਸਰਕਾਰ ਨੇ ਹੀਰੇ ਦੀ ਪਹਿਚਾਣ ਕਰਕੇ ਜੇ ਉਸ ਬੰਦੇ ਨੂੰ ਚੇਅਰਮੈਨੀ ਦੇ ਰਹੇ ਆ ਤੇ ਤੁਹਾਡੇ ਢਿੱਡੀ ਪੀੜਾਂ ਪੈਣ ਲੱਗ ਗਈਆਂ। ਅਸੀਂ ਕ੍ਰਿਸਚਨ ਜੀ, ਅਸੀਂ ਕ੍ਰਿਸਚਨ, ਉਹ ਬੰਦਾ ਬ- ਬਗਾਨੀ ਬਰਾਦਰੀ ਚੋਂ ਆ ਗਿਆ, ਬਗਾਨੀ। ਫਿਰ ਤੁਸੀਂ ਕਿਉਂ ਜਾ ਕੇ ਕਹਿੰਦੇ ਲੋਕਾਂ ਨੂੰ ਵੀ ਯੀਸ਼ੂ ਮਸੀਹ ਨੇ ਕਿਹਾ ਜੀ ਸਾਰੀਆਂ ਕੌਮਾਂ ਦੇ ਲੋਕਾਂ ਨੂੰ ਜਾ ਕੇ ਪ੍ਰਚਾਰ ਕਰੋ, ਉਹਨਾਂ ਨੂੰ ਚੇਲੇ ਬਣਾਓ? ਫਿਰ ਤੁਸੀਂ ਇਹ ਆਇਤਾਂ ਨੂੰ ਕੱਢ ਦਿਓ ਨਾ ਆਪਣੀ ਬਾਈਬਲ ਦੇ ਵਿੱਚੋਂ। ਫਿਰ ਤੁਸੀਂ ਤੁਸੀਂ ਕਿਹੜੇ ਕਿਹੜੇ ਕਹਿੰਦੇ ਵੀ ਅਸੀਂ ਪੀੜ੍ਹੀਆਂ ਦੇ ਉੱਤੋਂ? ਤੁਸੀਂ, ਮੈਂ ਕਹਿੰਦਾ ਜੇ ਤੁਸੀਂ ਚਾਰ, ਮੈਂ ਇੱਕ ਪੀੜ੍ਹੀ ਤੋਂ ਮਸੀਹ ਆ, ਠੀਕ ਹੈ ਜੀ, ਫਿਰ ਵੀ ਤੁਹਾਡੇ ਨਾਲੋਂ ਚੰਗਾ ਆ, ਕਿਉਂਕਿ ਮੈਂ ਆਪਣੀ ਕੌਮ ਦੇ ਪਿੱਠ ਦੇ ਵਿੱਚ, ਜੇ ਮੈਂ ਮਸੀਹ ਕੌਮ ਦੇ ਨਾਲ ਚੱਲਦਾ ਨਾ, ਮੈਂ ਉਹਦੀ ਪਿੱਠ 'ਚ ਛੁਰਾ ਨਹੀਂ ਮਾਰਦਾ। ਤੁਸੀਂ ਤਾਂ ਕਹਿੰਦੇ ਅਸੀਂ ਚਾਰ ਪੀੜ੍ਹੀਆਂ ਤੋਂ, ਫਲਾਨੀਆਂ ਪੀੜ੍ਹੀਆਂ ਤੋਂ। ਮੈਂ ਕਹਿੰਦਾ ਤੁਹਾਨੂੰ ਧੇਲੇ ਦੀ ਅਕਲ ਨਹੀਂ ਹੈਗੀ, ਤੁਸੀਂ ਗੱਲਾਂ ਕਰਦੇ ਫਿਰਦੇ ਆ ਤੇ ਨਾਮ ਰੱਖ ਲਿਆ ਤੋਤਲੀ, ਠੀਕ ਹੈ। ਤੂੰ ਕਿਹੜਾ ਤੋਤਲੀ ਆ, ਮੈਨੂੰ ਤਾਂ ਸਮਝ ਨਹੀਂ ਆਉਂਦੀ ਤੇਰੀ ਗੱਲ। ਉਹ ਤਾਂ ਤੂੰ ਦੱਸਦਾ ਜਿਹੜੇ ਪਰਮੇਸ਼ਰ ਦੀ ਸੇਵਾ ਕਰਦੇ ਰੂਹ ਸੱਚਾਈ ਦੇ ਨਾਲ, ਜਿਨ੍ਹਾਂ ਨੇ ਕੌਮ ਦੇ ਲਈ ਕੁਛ ਕੀਤਾ, ਰੂਹਾਂ ਬਚਾਈਆਂ, ਤੂੰ ਕਹਿੰਦਾ ਇਹ ਚਾਰਲੀ ਚੈਂਪਨ ਆ ਜੀ, ਨਾਲੇ ਫਲਾਣਾ ਨਾਲੇ ਧਮਕੜਾ, ਠੀਕ ਆ। ਅਕਲ ਨੂੰ ਮਾੜਾ ਜਿਹਾ ਹੱਥ ਮਾਰ। ਤੇ ਜੇ ਕੋਈ ਗੱਲ ਕਰਨੀ ਹੈ ਨਾ, ਜੇ ਮੈਂ ਤੇਰੇ ਤੋਂ ਗੱਲ ਕੀਤੀ ਸੀ, ਮੈਂ ਟੂ the point ਗੱਲ ਕੀਤੀ ਸੀ, ਤੈਨੂੰ ਦੱਸਿਆ ਸੀ ਵੀ ਤੇਰੀ ਸਟੇਟਮੈਂਟ ਗਲਤ ਵਾ, ਤੇ ਜੇ ਤੂੰ ਉਹ ਸਟੇਟਮੈਂਟ ਦਾ ਜਵਾਬ ਨਹੀਂ ਦੇ ਸਕਦਾ ਤਾਂ ਮੂੰਹ ਨੂੰ ਬੰਦ ਰੱਖ। ਜਾਂ ਤਾਂ ਸਾਨੂੰ ਦੱਸ ਵੀ ਤੂੰ ਇਹ ਸਟੇਟਮੈਂਟ ਪ੍ਰੈਸ ਕਾਨਫਰੰਸ ਵਿੱਚ ਕਿਉਂ ਦਿੱਤੀ। ਮੈਂ ਮੰਨ ਲਿਆ ਤੇਰੀ ਸਟੇਟਮੈਂਟ ਸਹੀ ਹੈ, ਕ੍ਰਿਸਚੀਅਨ ਕਮਿਊਨਿਟੀ ਨੂੰ ਕਾਗਜ਼ਾਂ ਦੇ ਵਿੱਚ ਕ੍ਰਿਸਚੀਅਨ ਹੋਣਾ ਚਾਹੀਦਾ, ਤਾਂ ਮੈਂ ਤੈਨੂੰ ਇਹ ਪੁੱਛਦਾ ਝੱਲਿਆ ਜਿਹਾ ਕਿ ਇਹ ਚੀਜ਼ਾਂ ਪ੍ਰੈਸ ਕਾਨਫਰੰਸ ਦੇ ਵਿੱਚ ਗੱਲਾਂ ਕਰਨ ਵਾਲੀਆਂ ਹੈ? ਇਹ ਕੀ ਇਹ ਇਹ ਗੱਲਾਂ ਪਰਸਨਲੀ ਆਪਣੀ ਕਮਿਊਨਿਟੀ ਨਾਲ ਕਰਨ ਵਾਲੀਆਂ ਨਹੀਂ ਹੈ? ਹਲੇ ਮੈਂ ਤਾਂ ਕਹਿੰਦਾ ਤੁਹਾਡੇ ਨਾਲ ਤਾਂ ਪ੍ਰੈਸ ਕਾਨਫਰੰਸ ਵਾਲਿਆਂ ਨੂੰ, ਜਿਹੜੇ ਬੰਦੇ ਪੱਤਰਕਾਰ ਆ, ਉਹਨਾਂ ਨੂੰ ਗੱਲ ਸਵਾਲ ਕਰਨ ਦਾ ਵੀ ਪਤਾ ਤੇ ਉਹਨਾਂ ਨੂੰ ਇਹ ਵੀ ਪਤਾ ਕਿ ਇਹਦਾ ਜਵਾਬ ਤੁਸੀਂ ਗਲਤ ਦੇ ਰਹੇ ਆ। ਮਾੜਾ ਮੋਟਾ ਨਾ ਅਕਲ ਨੂੰ ਹੱਥ ਮਾਰੋ। ਪੰਜਾਬੀ ਕਹਾਵਤਾਂ ਸਾਰੀਆਂ ਤੁਹਾਡੇ ਤੇ ਫਿੱਟ ਬਹਿੰਦੀਆਂ। ਪਹਿਲਾਂ ਤੁਸੀਂ ਮੂੰਹ ਚੱਕ ਕੇ ਬਿਆਨਬਾਜ਼ੀ ਕਰ ਦਿੱਤੀ, ਹੁਣ ਪਤਾ ਵੀ ਸਾਡਾ ਜਲੂਸ ਨਿਕਲ ਗਿਆ, ਕੋਈ ਪਾਦਰੀ ਹੈਗਾ ਬੰਦਾ ਇਦਾਂ ਦਾ ਜਿਹਨੇ ਸਾਨੂੰ ਸਵਾਲ ਪੁੱਛ ਲਏ ਤੇ ਵੀਡੀਓ ਵਾਇਰਲ ਹੋ ਗਈ, ਤੇ ਹੁਣ ਤੁਸੀਂ ਮਾਰਦੇ ਆ ਚੀਕਾਂ ਜੀ ਅਸੀਂ ਐਦਾਂ ਨਹੀਂ ਸੀ, ਐਦਾਂ ਕਹਿਣਾ ਸੀ, ਐਲਬਰਟ ਦੂਆ ਸਾਹਿਬ ਨੂੰ ਗੱਲ ਨਹੀਂ ਰੱਖਣੀ ਆਈ। ਐਲਬਰਟ ਦੂਆ ਸਾਹਿਬ ਨਿਆਣੇ ਨਹੀਂ ਹੈਗੇ, ਠੀਕ ਆ ਜੀ, ਤੁਹਾਡੇ ਵਰਗੇ ਸੌ ਬੱਚੇ ਹੋਣੇ ਉਹਦੇ, ਤੁਸੀਂ ਐਲਬਰਟ ਦੂਆ ਨੂੰ ਐਵੇਂ ਹੀ ਸਮਝਦੇ ਆ। ਤੇ ਜਿਹੜੀਆਂ ਗੱਲਾਂ ਤੁਸੀਂ ਹੈਂ ਜਿਹੜੀ ਤੁਸੀਂ ਠੀਕ ਆ, ਤੁਸੀਂ ਐਲਬਰਟ ਦੂਆ ਸਾਹਿਬ ਦੀ ਮਦਦ ਕੀਤੀ, ਹੈਲਪ ਕੀਤੀ ਵੋਟਾਂ ਦੇ ਵਿੱਚ, ਪਰ ਉਹਦੇ ਮੂੰਹ ਦੇ ਵਿੱਚ ਇਹ ਗੱਲਾਂ ਨਾ ਪਾਓ। ਤੋਤਲੀ ਸਾਹਿਬ ਉਹ ਲੁਧਿਆਣੇ ਦਾ ਲੀਡਰ ਆ ਤੇ ਅਸੀਂ ਉਹਦੀ ਰਿਸਪੈਕਟ ਵੀ ਕਰਦੇ, ਪਰ ਜਿੱਥੇ ਗਲਤ ਵਾ ਅਸੀਂ ਵੀ ਬੋਲਣਾ ਆਪਣੇ ਲੀਡਰਾਂ ਨੂੰ, ਕਿਉਂਕਿ ਅਸੀਂ ਆਪਣੇ ਕੌਮ ਦੇ ਪਾਦਰੀ ਸਾਹਿਬਾਨ ਆ, ਅਸੀਂ ਆਪਣੇ ਆਪਣੀ ਕੌਮ ਦੇ ਆਤਮਿਕ ਅਗੁਵੇ ਆ। ਜੇ ਸਾਡਾ ਕੋਈ ਭਰਾ, ਸਾਡਾ ਕੋਈ ਕੋਈ ਵੀਰ, ਸਾਡਾ ਵੱਡਾ ਭਾਈ ਜਿਹਨੂੰ ਅਸੀਂ ਪਿਓ ਸਮਾਨ ਮੰਨਦੇ, ਜੇ ਕਿਤੇ ਉਹ ਮਾੜਾ ਮੋਟਾ ਤੁਹਾਡੇ ਪਿੱਛੇ ਲਾ ਕੇ ਭੁੱਲ ਭਟਕ ਗਏ ਤੇ ਅਕਲ ਵੀ ਅਸੀਂ ਹੀ ਦੇਣੀ ਆ, ਸਾਥ ਵੀ ਅਸੀਂ ਦੇਣਾ, ਠੀਕ ਹੈ ਜੀ। ਤੁਸੀਂ ਮਾੜਾ ਜਿਹਾ ਅਕਲ ਨੂੰ ਹੱਥ ਮਾਰੋ ਤੇ ਮੈਂ ਚਾਹੁੰਦਾ ਵੀ ਤੁਸੀਂ ਕਪੂਰਥਲੇ ਕਪੂਰਥਲੇ ਦੇ ਵਿੱਚ ਹੀ ਮਾੜੀ ਜਿਹੀ ਇੱਜ਼ਤ ਖੱਟ ਲਓ, ਤੇ ਲੁਧਿਆਣਾ ਦਾ ਬਹੁਤ ਦੂਰ ਦੀ ਗੱਲ ਆ ਕਿ ਤੇ ਹੁਣ ਤੇ ਮੈਂ ਕਹਿੰਦਾ ਵੀ ਐਲਬਰਟ ਦੂਆ ਸਾਹਿਬ ਨੂੰ ਵੋਟਾਂ ਬਹੁਤ ਪੈਣੀਆਂ ਸੀ, ਸਹੀ ਗੱਲ ਪੁੱਛੋ ਤੇ। ਤੋਤਲੀ ਸਾਹਿਬ ਤੁਹਾਡੀਆਂ ਜਿਹੜੀਆਂ ਫੋਟੋਆਂ ਵੀਡੀਓ ਵਾਇਰਲ ਹੋਈਆਂ, ਤੁਹਾਨੂੰ ਨਾਲ ਖੜੇ ਦੇਖ ਕੇ ਜਿਹੜੀਆਂ ਪੈਣੀਆਂ ਸੀ ਉਹ ਵੀ ਨਹੀਂ ਪਾਈਆਂ, ਅਗਲੇ ਕਹਿੰਦੇ ਇਹ ਸਾਰੇ ਇੱਕੋ ਜਿਹੇ ਹੀ ਹੋਣੇ ਆ। ਤੇ ਇਸ ਲਈ ਆਪਣਾ ਜਲੂਸ ਆਪ ਨਾ ਕੱਢੋ। ਕਮਿਊਨਿਟੀ ਬਹੁਤ ਜਾਗਰਤ ਆ, ਸੋਸ਼ਲ ਮੀਡੀਆ ਦਾ ਜ਼ਮਾਨਾ ਆ ਜਨਾਬ, ਇੱਥੇ ਬੱਚਾ ਬੱਚਾ ਜਾਣਦਾ, ਠੀਕ ਹੈ ਨਾ, ਕਿਹਨੇ ਖੰਜਰ ਚਲਾਏ ਆ ਤੇ ਕਿਹਨੇ ਦੁਆਵਾਂ ਕੀਤੀਆਂ। ਇਸ ਕਰਕੇ ਥੋੜਾ ਜਿਹਾ ਜੇ ਅਕਲ ਉਕਲ ਨਹੀਂ ਹੈਗੀ ਤਾਂ ਕਿਰਪਾ ਚੁੱਪ ਰਹਿਣ ਦੀ ਕਿਰਪਾਲਤਾ ਕਰੋ, ਨਹੀਂ ਤਾਂ ਫਿਰ ਸਾਡੇ ਵਰਗਾ ਤਾਂ ਬੋਲੂਗਾ, ਸਾਡਾ ਤਾਂ ਖੂਨ ਉਬਾਲਾ ਮਾਰੂਗਾ ਹੀ। ਤੇ ਕਿਉਂ ਅਸੀਂ ਉਬਾਲਾ ਮਾਰਦੇ ਹਾਂ? ਮੈਂ ਸਰਬਜੀਤ ਸਿੰਘ ਹਾਂ, ਠੀਕ ਆ ਜੀ। ਮੈਂ ਮੈਨੂੰ ਕਈ ਸਿੱਖ ਭਰਾ ਵੀ ਕਹਿੰਦੇ ਆ ਵੀ ਤੂੰ ਆਪਣਾ ਨਾਮ ਮਸੀਹ ਰੱਖ ਲੈ, ਠੀਕ ਆ ਜੀ। ਉਹ ਮੇਰਾ ਚਲੋ ਉਹਨਾਂ ਨੂੰ ਅਲੱਗ ਰਿਪਲਾਈ ਆ, ਆਪਣਾ ਭਰਾਵਾਂ ਦੇ ਵਿੱਚ ਪਿਆਰ ਆ। ਮੈਂ ਤੁਹਾਨੂੰ ਤੁਹਾਨੂੰ ਪੁੱਛਦਾ ਬਈ ਅਸੀਂ ਤਾਂ ਕਿਉਂ ਤੁਹਾਡੇ ਮੂਹਰੇ ਆ ਕੇ ਬੋਲਣ ਲੱਗੇ? ਅੱਜ ਤੱਕ ਨਹੀਂ ਸੀ ਕੋਈ ਪਾਸਟਰ ਬੰਦਾ ਕੋਈ ਤੁਹਾਡੇ ਖਿਲਾਫ ਬੋਲਿਆ। ਅਗਲੇ ਕਹਿੰਦੇ ਯਾਰ ਦਫਾ ਹੋਣ ਦੋ, ਕਰੀ ਜਾਣ ਦੋ ਇਹਨਾਂ ਨੂੰ ਜਿਹੜੀਆਂ ਆਪਣੀਆਂ ਕਰਦੇ ਆ, ਠੀਕ ਆ। ਅਸੀਂ ਕਿਉਂ ਬੋਲਣ ਲੱਗੇ? ਮੈਨੂੰ ਭਗਵੰਤ ਮਾਨ ਸਾਹਿਬ ਦੀ ਇੱਕ ਗੱਲ ਯਾਦ ਆ ਰਹੀ ਆ। ਉਹ ਬਾਜਵਾ ਸਾਹਿਬ ਨੂੰ ਕਹਿੰਦੇ ਕਹਿੰਦੇ ਜੇ ਤੁਸੀਂ ਚੱਜ ਦੇ ਕੰਮ ਕੀਤੇ ਹੁੰਦੇ ਨਾ ਤਾਂ ਸਾਨੂੰ ਆਉਣ ਦੀ ਲੋੜ ਨਹੀਂ ਸੀ ਪੈਣੀ। ਤਾਂ ਅੱਜ ਮੈਂ ਤੁਹਾਨੂੰ ਕਹਿਣਾ ਵੀ ਅੱਜ ਨਵਾਂ ਯੂਥ, ਨਵੇਂ ਜਵਾਨ ਮੁੰਡੇ, ਕ੍ਰਿਸਚੀਅਨ ਕਮਿਊਨਿਟੀ ਨੂੰ ਗੌਰਵ ਪ੍ਰਧਾਨ ਨੇ ਉਹ ਉਹ ਹਾਲਾਤ ਬਣਾਤੇ ਕਿ ਅੱਜ ਪੰਜਾਬ ਦਾ ਹਰ ਇੱਕ ਜਵਾਨ ਬੱਚਾ ਅਠਾਰਾਂ ਸਾਲ ਤੋਂ ਲੈ ਕੇ ਤੀਹ ਸਾਲ ਦੀ ਉਮਰ ਦੇ ਵਿੱਚ ਹਰ ਇੱਕ ਜਵਾਨ ਗੌਰਵ ਪ੍ਰਧਾਨ ਦੀ ਇੱਜ਼ਤ ਵੀ ਕਰਦਾ ਤੇ ਉਹਦੇ ਨਾਲ ਚੱਲਣ ਦੀ ਇੱਛਾ ਵੀ ਰੱਖਦਾ ਆ। ਕਿਉਂ? ਕਿਉਂਕਿ ਉਹਨਾਂ ਨੇ ਇੱਕ ਇੱਕ ਐਗਜ਼ਾਮਪਲ ਸੈੱਟ ਕਰ ਦਿੱਤਾ ਕਿ ਜਵਾਨੀ ਦੇ ਵਿੱਚ ਵੀ ਚੜ੍ਹਤ ਪ੍ਰਾਪਤ ਕੀਤੀ ਜਾ ਸਕਦੀ ਹੈ ਸਹੀ ਰਸਤੇ ਤੇ ਚੱਲ ਕੇ, ਸਹੀ ਤਰੀਕੇ ਨਾਲ ਕੰਮ ਕਰਕੇ, ਠੀਕ ਹੈ ਜੀ। ਅੱਜ ਤੁਸੀਂ ਮਾਰਦੇ ਆ ਗੱਲਾਂ, ਉਹਦੀ ਚੜ੍ਹਤ ਤੁਹਾਡੇ ਤੋਂ ਝੱਲੀ ਨਹੀਂ ਜਾਂਦੀ ਅਸਲ ਵਿੱਚ, ਠੀਕ ਆ। ਔਰ ਫਿਰ ਤੁਸੀਂ ਦੱਸਦੇ ਹੋ ਜੀ ਪਿੱਠੂ ਆ ਤੇ ਕਿੰਨੇ ਪੈਸੇ ਮਿਲੇ ਆ। ਇਹ ਪੈਸਿਆਂ ਪੂਸਿਆਂ ਵਾਲਾ ਨਾ ਇਹ ਰੇਟ ਰੂਟ ਜਿਹੜਾ ਤੁਸੀਂ ਕਿਤੇ ਜਾ ਕੇ ਬੋਤਲਾਂ ਬੋਤਲਾਂ ਦਾ ਪੁੱਛਿਆ ਕਰੋ। ਸਾਡੇ ਰੇਟ ਜਿਹੜੇ ਆ ਤੁਹਾਡੇ ਤੋਂ ਭਰੇ ਨਹੀਂ ਜਾਣੇ, ਕਿਉਂਕਿ ਅਸੀਂ ਲਹੂ ਨਾਲ ਖਰੀਦੇ ਜਾਂਦੇ ਆ। ਐਦਾਂ ਨਹੀਂ ਸਾਡੇ ਸਾਡੀ ਤੂੰ ਕੀਮਤ ਪਾ ਸਕਦਾ। ਇਸ ਲਈ ਤੇਰੀ ਔਕਾਤ ਨਹੀਂ ਸੀਗਾ ਕੋਈ ਜਿਹਨੇ ਸੂਲੀ ਤੇ ਚੜ੍ਹ ਕੇ ਸਾਨੂੰ ਮੁੱਲ ਲੈ ਲਿਆ, ਤੇਰੀ ਔਕਾਤ ਹੈ ਨਹੀਂ, ਠੀਕ ਆ। ਤੂੰ ਸਾਨੂੰ ਮੁੱਲ ਲੈ ਲਵੇਂ ਜਾਂ ਸਾਨੂੰ ਕੋਈ ਖਰੀਦ ਸਕੇ। ਹਾਂ, ਜਿੱਦਣ ਅੱਜ ਪਾਸਟਰ ਸਰਬਜੀਤ ਸਿੰਘ ਇਹ ਲਾਈਵ ਆਪਣੀ ਸਟੇਟਮੈਂਟ ਦੇ ਰਿਹਾ, ਜਿੱਦਣ ਤੋਤਲੀ ਸਾਹਿਬ ਤੁਸੀਂ ਕੋਈ ਚੱਜ ਦਾ ਕੰਮ ਕੀਤਾ ਨਾ, ਤਾਂ ਇਹੀ ਸਰਬਜੀਤ ਸਿੰਘ ਤੁਹਾਡੀ ਪਿੱਠ ਥਾਪੜ ਕੇ ਲਾਈਵ ਬਣਾ ਕੇ ਕਹੂਗਾ ਕਿ ਵਾਕਈ ਤੋਤਲੀ ਨੇ ਕੋਈ ਚੱਜ ਦਾ ਕੰਮ ਕੀਤਾ, ਠੀਕ ਹੈ। ਜੇ ਤੁਸੀਂ ਮਾਰਨੀਆਂ ਚਵਲਾਂ ਹੀ ਆ ਕੇ ਤੇ ਫਿਰ ਤੁਸੀਂ ਸਾਡੇ ਤੋਂ ਸਿੱਧੀਆਂ ਹੀ ਸੁਣੋਗੇ, ਸਿੱਧੀ ਗੱਲ ਆ। ਫਿਰ ਕਰ ਲਈ ਜੋ ਕਰਨਾ, ਜਾ ਤੈਨੂੰ ਕਹਿ ਦਿੱਤਾ ਅੱਜ ਜਿੱਥੇ ਟੱਕਰਨਾ ਉੱਥੇ ਟੱਕਰ ਲਈ। ਜਿਹੜੇ ਤੂੰ ਥ੍ਰੈਟ ਭੇਜਦਾ ਨਾ, ਜਿਹੜੇ ਅਲੱਗ-ਅਲੱਗ ਜਗ੍ਹਾ ਤੋਂ ਕਾਲਾਂ ਕਰਾ ਕੇ ਜੀ ਤੋਤਲੀ ਦੇ ਖਿਲਾਫ ਜਿਹੜੀ ਪੋਸਟ ਪਾਈ ਆ ਡਿਲੀਟ ਕਰਾ, ਤੂੰ ਜੋ ਕਰਨਾ ਕਰ ਲਈ, ਅਸੀਂ ਬੈਠੇ ਆ। ਅਸੀਂ ਪ੍ਰਭੂ ਦੇ ਵਿੱਚ ਜਦੋਂ ਆਏ ਸੀ ਨਾ, ਇਹ ਸੋਚ ਕੇ ਹੀ ਆਏ ਸੀ ਕਿ ਹੁਣ ਜੀਣਾ ਮਸੀਹ ਆ ਤੇ ਮਰਨਾ ਲਾਭ ਆ। ਮੈਂ ਪਾਸਟਰ ਸੀ, ਪਾਸਟਰ ਹੀ ਰਹਿਣਾ ਚਾਹੁੰਦਾ ਸੀ, ਪਰ ਤੁਹਾਡੇ ਵਰਗਿਆਂ ਨੂੰ ਜਦ ਦੇਖਿਆ ਕਿ ਤੁਸੀਂ ਤਾਂ ਕੌਮ ਦਾ ਭੱਠਾ ਬਿਠਾਈ ਜਾਂਦੇ ਆ, ਤੇ ਅਸੀਂ ਆਪ ਨਿਰਣੇ ਲਿਆ ਔਰ ਆਪਣੇ ਵਰਗੇ ਕਈ ਪਾਸਟਰਾਂ ਨੂੰ ਆਪਣੇ ਨਾਲ ਜੋੜਿਆ, ਇੱਕ ਡਿਨੋਮੀਨੇਸ਼ਨ ਤਿਆਰ ਕਰ ਰਹੇ ਆ। ਬਹੁਤ ਜਲਦੀ ਤੁਹਾਡਾ ਪਟਾਕਾ ਪਾਵਾਂਗੇ, ਦੇਖਿਓ। ਆਤਮਿਕ ਅਗੂਆਂ ਨੂੰ, ਆਤਮਿਕ ਲੀਡਰਾਂ ਨੂੰ ਅਸੀਂ ਅੱਗੇ ਲੈ ਕੇ ਆਵਾਂਗੇ, ਠੀਕ ਹੈ ਜੀ। ਤੁਹਾਨੂੰ ਤੁਹਾਡੀ ਹੁਣ ਸਾਨੂੰ ਲੋੜ ਨਹੀਂ ਹੈਗੀ। ਆ ਜਿਹੜੇ ਲਾ ਕੇ ਟੁੱਲੂ ਟੁੱਲੂ ਪੈਗ ਜੇ, ਜਾਂ ਤੁਸੀਂ ਸ਼ਰਾਬਾਂ ਸ਼ਰੂਬਾਂ ਛੱਡ ਕੇ ਤੌਬਾ ਕਰਕੇ ਬਪਤਿਸਮਾ ਲਓ, ਠੀਕ ਹੈ। ਤੁਹਾਨੂੰ ਬਪਤਿਸਮਾ ਲੈਣ ਦੀ ਲੋੜ ਆ, ਤੌਬਾ ਕਰਨ ਦੀ ਲੋੜ ਆ। ਜੇ ਬਪਤਿਸਮਾ ਲਿਆ ਤੁਹਾਨੂੰ ਤੌਬਾ ਕਰਨ ਦੀ ਲੋੜ ਆ, ਠੀਕ ਹੈ ਜੀ। ਤੌਬਾ ਕਰੋ ਤੇ ਫਿਰ ਪਹਿਲਾਂ ਵਿਸ਼ਵਾਸੀ ਬਣੋ, ਫਿਰ ਤੁਸੀਂ ਠੇਕੇਦਾਰ ਬਣਿਓ, ਠੀਕ ਹੈ ਜੀ। ਇਹ ਠੇਕੇਦਾਰੀਆਂ ਕਰਨੀਆਂ ਬੰਦ ਕਰ ਦਿਓ। ਤੇ ਸਭ ਤੋਂ ਪਹਿਲਾਂ ਜਾ ਕੇ ਮੈਂ ਚਾਹੁੰਦਾ ਕਿ ਸੁਖਪਾਲ ਰਾਣਾ ਜੀ ਨੂੰ ਕਹਿਣਾ ਚਾਹੁੰਦਾ, ਸਾਡੇ ਆਦਰਨੀय ਅਪੋਸਟਲ ਜੀ ਆ, ਇਹ ਕੋਟਲੀ ਸਾਹਿਬ ਦੇ ਲਈ ਬੁਲਾ ਕੇ ਤਿੰਨ ਦਿਨ ਰੋਜ਼ੇ ਰੱਖ ਕੇ ਪਹਿਲਾਂ ਤਾਂ ਲੇ ਹੈਂਡ ਕਰੋ, ਤਿੰਨੋਂ ਦਿਨ ਲਗਾਤਾਰ ਸਵੇਰੇ ਸ਼ਾਮ ਦਾ ਲੇ ਹੈਂਡ ਕਰੋ। ਇਹਦਾ ਇਹਦਾ ਨਾਲੇ ਲੇ ਹੈਂਡ ਜਦੋਂ ਕਰਨਾ ਨਾ, ਇਹਦੀ ਬਿੱਗ ਲਾ ਕੇ ਕਰੋ, ਜਿਹੜੀ ਲੇ ਹੈਂਡ ਅੰਦਰ ਤੱਕ ਜਾਵੇ।
ਠੀਕ ਆ, ਉੱਪਰ ਉੱਪਰ ਹੀ ਰਹਿ ਜਾਂਦੇ। ਚੰਗੀ ਤਰ੍ਹਾਂ ਲੇ ਹੈਂਡ ਕਰੋ ਵੀ ਇਹਨੂੰ ਅਕਲ ਉਕਲ ਆਵੇ ਵੀ ਤੂੰ ਕਿੱਥੇ ਟੱਕਰਾਂ ਮਾਰੀ ਜਾਂਦਾ, ਵੀ ਚੱਜ ਦਾ ਕੰਮ ਕਰ। ਬਣੀ ਬਣਾਈ ਸੁਖਪਾਲ ਰਾਣਾ ਦੀ ਇੱਜ਼ਤ ਨੂੰ ਵੀ ਤੂੰ ਖਰਾਬ ਕਰੀ ਜਾਂਦਾ। ਨਾਲੇ ਕਹੀ ਜਾਂਦਾ ਮਿਨਿਸਟਰੀਆਂ ਦੇ ਵਿੱਚ ਭੀੜ ਆਉਂਦੀ ਆ, ਨਾਲੇ ਤੂੰ ਮਿਨਿਸਟਰੀ ਨੂੰ ਰਿਪਰੈਜ਼ੈਂਟ ਕਰਦਾ ਸੁਖਪਾਲ ਰਾਣਾ ਜੀ ਦੀ ਨੂੰ। ਉਹ ਐਡਾ ਭਗਤ ਬੰਦਾ ਤੂੰ, ਤੇ ਉਹਦੀ ਵੀ ਮਤਲਬ ਕਹਿ ਲਓ ਕਿ ਸਾਡੇ ਮੂੰਹ ਉਹਨਾਂ ਦਾ ਨਾਂ ਆਦਰ ਰਿਸਪੈਕਟ ਨਾਲ ਲਿਆ ਜਾਂਦਾ, ਲਵਾਂਗੇ ਵੀ ਅੱਗੇ ਤੋਂ ਵੀ, ਕਿਉਂਕਿ ਉਹਨਾਂ ਨੇ ਮਸੀਹ ਕੌਮ ਲਈ ਕੁਛ ਕੀਤਾ। ਤੇਰੀ ਕੀ ਦੇਣਾ ਕੌਮ ਨੂੰ? ਡੱਡੂਆਂ ਨੇ ਨਿਹੰਗ ਭਜਾ ਤੇ ਨਿਹੰਗ ਭਜਾ ਤੇ, ਜਦੋਂ ਤੈਨੂੰ ਨਿਹੰਗਾਂ ਨੇ ਭਜਾਇਆ ਨਾ, ਤੈਨੂੰ ਅਕਲ ਆਜੂ। ਤੂੰ ਨਿਹੰਗ ਨਿਹੰਗ ਬੜਾ ਕਰਦਾ, ਉਹ ਨਿਹੰਗ ਨਹੀਂ ਸੀਗੇ, ਠੀਕ ਹੈ, ਜਿਹਨਾਂ ਨੂੰ ਤੂੰ ਭਜਾਤਾ। ਠੀਕ ਆ, ਉਹਨਾਂ ਨੇ ਨਿਹੰਗਾਂ ਵਾਲਾ ਬਾਣਾ ਪਾਇਆ ਸੀਗਾ, ਕਿਉਂਕਿ ਅਸਲੀ ਸਿੱਖ ਗੁਰੂ ਦਾ ਅਸਲੀ ਨਿਹੰਗ ਏਦਾਂ ਦੀਆਂ ਸ਼ਰਾਰਤਬਾਜ਼ੀਆਂ ਕਰਦੇ ਹੀ ਨਹੀਂ। ਜਿੱਦਾਂ ਤੇਰਾ ਕਦੇ ਅਸਲੀ ਨਿਹੰਗ ਨਾਲ ਵਾਹ ਪੈ ਗਿਆ ਨਾ, ਤੈਨੂੰ ਨਾਨੀ ਨਾਲ ਯਾਦ ਆਈ ਤਾਂ ਮੈਨੂੰ ਸਰਬਜੀਤ ਨਾ ਕਹੀਂ। ਸਾਡੇ ਹੈਗੇ ਬਥੇਰੇ ਨਿਹੰਗ ਭਰਾ, ਠੀਕ ਆ। ਤੂੰ ਕਹਿੰਦਾ ਸੀ ਨਿਹੰਗਾਂ ਨੂੰ ਭਜਾਇਆ, ਨਿਹੰਗਾਂ ਨੂੰ ਭਜਾਇਆ, ਨਿਹੰਗ ਤਾਂ ਇੱਕ ਸਵਾ ਲੱਖ ਨਾਲ ਲੜ ਲੈਂਦਾ, ਤੂੰ ਨਿਹੰਗਾਂ ਦੀ ਗੱਲ ਨਾ ਕਰ, ਠੀਕ ਆ ਜੀ। ਜਿਹੜੇ ਅਸਲੀ ਸਿੱਖ ਵਾ, ਤੇਰਾ ਉਹਨਾਂ ਨਾਲ ਟੱਕਰਾ ਹੀ ਨਹੀਂ ਹੋਇਆ, ਠੀਕ ਆ ਨਾ। ਉਹ ਭੰਗ ਪੀਣੇ ਤੇਰੇ ਕੋਲ ਆ ਗਏ, ਠੀਕ ਆ, ਤੂੰ ਤੁਸੀਂ ਭੀੜ ਦੀ ਭੀੜ ਉਹਨਾਂ ਦੇ ਮਗਰ ਪੈ ਗਈ, ਗੱਲ ਨੂੰ ਵਧਾ ਦਿੱਤਾ ਤੇ ਹੁਣ ਤੁਸੀਂ ਚੌੜੇ ਹੋਏ ਫਿਰਦੇ ਆ। ਐ ਨਾ ਹੋਵੇ ਕਿ ਕੋਈ ਗੁੱਸੇ 'ਚ ਆ ਕੇ ਅਸਲੀ ਨਿਹੰਗ ਤੈਨੂੰ ਟੱਕਰ ਪਵੇ ਤੇ ਫਿਰ ਤੂੰ ਕਵੇਂ ਜੀ Pastor ਸਰਬਜੀਤ ਨੇ ਬੋਲਿਆ ਸੀ ਜੀ, ਉਹਨਾਂ ਨੇ ਮੈਨੂੰ ਮੇਰੇ ਕੋਲ ਭੇਜਿਆ, ਠੀਕ ਆ। ਅਕਲ ਨੂੰ ਹੱਥ ਮਾਰੋ। ਜਿਹੜੇ ਜਿਹੜੀ ਕ੍ਰਿਸਚੀਅਨ ਕਮਿਊਨਿਟੀ ਆ ਨਾ, ਇਹ ਜੇ ਇੱਥੇ ਮਾਹੌਲ ਸਹੀ ਬਣਿਆ ਹੈ, ਇਹਨੂੰ ਬਣਿਆ ਰਹਿਣ ਦਿਓ। ਤੁਹਾਡੇ ਵਰਗੇ ਚਵਲ ਮਾਰਦੇ ਸੀ ਕਈ ਸਾਲ ਪਹਿਲਾਂ, ਤਾਂ ਸਾਡੇ ਬੜੇ ਰਿਸਪੈਕਟਡ ਪਰਮੇਸ਼ਰ ਦੇ ਦਾਸ ਲੁਧਿਆਣੇ ਤੋਂ, ਜਿਨ੍ਹਾਂ ਨੂੰ ਤੁਹਾਡੇ ਵਰਗੀਆਂ ਚਵਲਾਂ ਦੇ ਕਰਕੇ ਸੀਨੇ ਤੇ ਗੋਲੀਆਂ ਖਾਣੀਆਂ ਪੈ ਗਈਆਂ ਸੀ, ਤੇ ਤੁਸੀਂ ਫਿਰ ਮੁੜ ਕੇ ਧਰਨੇ ਲਾਉਂਦੇ ਰਹਿ ਗਏ ਸੀ। ਉਦੋਂ ਵੀ ਤੁਹਾਡੇ ਵਰਗੇ ਚਵਲ ਚਵਲਾਂ ਮਾਰਦੇ ਹੁੰਦੇ ਸੀ ਲਾਈਵ ਲਾਈਵ ਆ ਕੇ। ਇਸ ਲਈ ਆਪਣੀ ਜ਼ਬਾਨ ਤੇ ਲਗਾਮ ਦੇ ਤੇ ਕੰਟਰੋਲ ਕਰ ਆਪਣੇ ਆਪ ਨੂੰ, ਠੀਕ ਹੈ। ਤੀਜੀ ਧਿਰ ਇਹਨਾਂ ਚੀਜ਼ਾਂ ਦਾ ਫਾਇਦਾ ਉਠਾਉਂਦੀ ਹੈ। ਆਏ ਦਿਨ ਮੂੰਹ ਨਹੀਂ ਧੋਂਦੇ ਤੇ ਸ਼ਕਲ ਨਹੀਂ ਧੋਂਦੇ, ਚਾਹ ਨਹੀਂ ਪੀਂਦੇ, ਪਾਣੀ ਨਹੀਂ ਪੀਂਦੇ, ਆ ਕੇ ਕੈਮਰੇ ਮੂਹਰੇ ਬਹਿ ਜਾਂਦੇ ਤੁਸੀਂ, ਐਦਾਂ ਨਹੀਂ ਤੇ ਉੱਦਾਂ ਹੈ। ਸਭ ਪਤਾ ਲੋਕਾਂ ਨੂੰ ਤੁਸੀਂ ਕੌਣ ਹੈਗੇ, ਕਿੱਦਾਂ ਦੇ ਕੰਮ ਤੁਹਾਡੇ, ਕੋਈ ਕਿਸੇ ਤੋਂ ਲੁਕੇ ਨਹੀਂ। ਆ ਜਿਹੜੇ ਦੋ ਚਾਰ ਤੇਰੇ ਥੱਲੇ ਤੇਰੇ ਚਮਚੇ ਆ ਜਿਹੜੇ ਤੈਨੂੰ ਕਮੈਂਟ ਕਰਦੇ, ਤੇ ਜਿਹੜੇ ਦੂਜੇ ਕਮੈਂਟ ਆਉਂਦੇ ਉਹਨਾਂ ਨੂੰ ਵੀ ਪੜ੍ਹ ਲਿਆ ਕਰੋ। ਲੋਕੀ ਲਾਹਨਤਾਂ ਪਾਉਂਦੇ ਆ, ਫਿਰ ਤੁਸੀਂ ਚੀਕਾਂ ਬੜੀਆਂ ਵੱਜਦੀਆਂ ਫਿਰ ਜੀ ਇਹ ਫੇਕ ਆਈਡੀਆਂ, ਫੇਕ। ਕੋਈ ਫੇਕ ਆਈਡੀ ਨਹੀਂ ਆ, ਸਾਰੀਆਂ ਓਰੀਜਨਲ ਆਈਡੀਆਂ ਆ। ਸਾਡੇ ਤੇ ਨਹੀਂ ਕੋਈ ਆ ਕੇ ਫੇਕ ਆਈਡੀ ਕਮੈਂਟ ਕਰਦੀ, ਤੁਹਾਡੇ ਤੇ ਬੜੇ ਫੇਕ ਆਈਡੀਆਂ ਵਾਲੇ ਕਮੈਂਟ ਕਰਦੇ। ਕੋਈ ਫੇਕ ਆਈਡੀ ਨਹੀਂ ਜੀ, ਲੋਕੀ ਲਾਹਨਤਾਂ ਪਾ ਰਹੇ ਤੁਹਾਡੇ ਤੇ। ਸ਼ਰਮ ਨੂੰ ਹੱਥ ਮਾਰੋ। ਹਜੇ ਵੀ ਜੇ ਮਾੜੀ ਮੋਟੀ ਅਕਲ ਬਚੀ ਆ ਨਾ, ਤੇ ਉਹਨੂੰ ਸੰਭਾਲ ਲਓ, ਆਪਣੀ ਇੱਜ਼ਤ ਨੂੰ ਸੰਭਾਲ ਲਓ, ਐਵੇਂ ਨਾ ਚੌੜੇ ਹੁੰਦੇ ਰਹੋ। ਕੰਜਰਾਂ ਦੀ ਡੁੱਲ ਗਈ ਦਾਲ, ਅਸੀਂ ਚੱਟ ਚੱਟ ਖਾਂਦੇ ਆ, ਦਰ ਫਿੱਟੇ ਮੂੰਹ। ਚੱਲ ਹੁਣ ਬਣਾਈ ਨਾ ਵੀਡੀਓ, ਨਹੀਂ ਤਾਂ ਦੁਬਾਰਾ ਤੁਹਾਨੂੰ ਦੱਸੂਗਾ ਫਿਰ। ਸਾਰੀ ਕੌਮ ਨੂੰ ਜੈ ਮਸੀਹ ਦੀ। ਮਾਫ ਕਰਨਾ ਜੀ, ਇਹ ਇਹ ਇਹਨਾਂ ਲੋਕਾਂ ਨੂੰ ਐਦਾਂ ਹੀ ਜਵਾਬ ਦੇਣਾ ਪੈਂਦਾ, ਠੀਕ ਹੈ ਜੀ। ਇਹ ਲੋਕ ਇਹ ਇਹਨਾਂ ਨੂੰ ਦੂਜੀ ਭਾਸ਼ਾ ਸਮਝ ਨਹੀਂ ਆਉਂਦੀ। ਇਹਨਾਂ ਦਾ Pastor ਨਾਲ ਵਾਹ ਪਿਆ ਸੀ, ਜਿਹੜੇ ਸਿਰਫ ਇਹਨਾਂ ਲਈ ਦੁਆ ਹੀ ਕਰਦੇ ਸੀ, ਇਹਨਾਂ ਲਈ ਲੰਬੀ ਉਮਰ, ਇਹਨਾਂ ਨੂੰ ਕੋਈ ਮਿਲੇ ਨਹੀਂ ਸੀ ਸਾਡੇ ਵਰਗੇ, ਠੀਕ ਹੈ ਨਾ। ਅੱਜ ਦੀ ਅੱਜ ਦੀ ਅਸੀਂ ਗਰਮ ਖਿਆਲੀ Pastor ਹਾਂ, ਤੇ ਬਚ ਕੇ ਰਹੋ ਸਾਡੇ ਤੋਂ, ਠੀਕ ਹੈ ਜੀ। ਹਾਂ, ਤੇ ਐਵੇਂ ਚਵਲ ਨਹੀਂ ਮਾਰਨੀ ਆ ਕੇ ਲਾਈਵ ਆ ਕੇ, ਤੇ ਜਦੋਂ ਮਾਰੇਗਾ ਤੇ ਤੈਨੂੰ ਜਵਾਬ ਠੋਕ ਕੇ ਦਊਂਗਾ। ਜੈ ਮਸੀਹ ਦੀ। ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਤੋਤਲੀ ਸਾਹਿਬ ਨੂੰ ਪਤਾ ਲੱਗ ਜਾਏ, ਤੇ ਨੀਂਦ ਨਹੀਂ ਆਉਣੀ ਚਾਹੀਦੀ ਰਾਤ ਨੂੰ, ਇੰਨੀ ਸ਼ੇਅਰ ਕਰ ਦਿਓ। ਜੈ ਮਸੀਹ ਦੀ ਜੀ।